ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ ਕੀ ਹੈ?
ਕੱਲ 13 ਅਪ੍ਰੈਲ 2024 ਨੂੰ ਸਾਡੇ ਵਿਸ਼ਵ ਹਿੰਦੂ ਪਰਿਸ਼ਦ ਦੇ ਨੰਗਲ ਸ਼ਹਿਰ ਦੇ ਅਧਿਅਕਸ਼, ਯਾਨੀ ਕਿ ਨੰਗਲ ਨਗਰ ਅਧਿਅਕਸ਼ ਸ਼੍ਰੀ ਵਿਕਾਸ ਪ੍ਰਭਾਕਰ ਜੀ ਉਰਫ ਵਿਕਾਸ ਬੱਗਾ ਜੀ, ਉਹ ਆਪਣੀ ਦੁਕਾਨ ਤੇ ਬੈਠੇ ਸਨ। ਉਹਨਾਂ ਦੀ ਉਮਰ ਤਕਰੀਬਨ 36 ਕੁ ਸਾਲ ਹੈ। ਪੂਰੀ ਭਰੀ ਨੌਜਵਾਨੀ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਉਹ ਨੰਗਲ ਵਿਖੇ ਆਪਣੀ ਦੁਕਾਨ ਤੇ ਬੈਠੇ ਸਨ ਕਿ ਅਗਿਆਤ ਸਕੂਟਰੀ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਜੋ ਕਾਇਰਾਨਾ ਹਮਲਾ ਕੀਤਾ, ਯਾਨੀ ਕਿ ਉਹਨਾਂ ਦੇ ਉੱਤੇ ਗੋਲੀਆਂ ਮਾਰੀਆਂ ਤੇ ਮੌਕੇ ਦੇ ਵਿੱਚ ਹੀ ਵਿਕਾਸ ਪ੍ਰਭਾਕਰ ਜੀ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਇਹੋ ਜਿਹੀ ਕਾਇਰਾਨਾ ਹਰਕਤ ਇੱਕ ਕਾਇਰ ਇਨਸਾਨ ਜਾਂ ਕੋਈ ਕਾਇਰ ਲੋਕ ਹੀ ਕਰ ਸਕਦੇ ਹਨ। ਵਿਕਾਸ ਪ੍ਰਭਾਕਰ ਇੱਕ ਸਮਾਜ ਸੇਵਕ, ਇੱਕ ਸ਼ਾਂਤਪ੍ਰਿਯ ਬੰਦਾ ਸੀ। ਇਹ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਕੀਤੀਆਂ ਜਾਂਦੀਆਂ ਨੇ, ਇਹ ਸਾਡੇ ਸਮਾਜ ਵਾਸਤੇ, ਸਾਡੇ ਸਮਾਜ ਨੂੰ ਪਿੱਛੇ ਸਿੱਟਣ ਵਾਸਤੇ, ਸਾਡੇ ਸਮਾਜ ਦੇ ਆਪਸੀ ਭਾਈਚਾਰੇ ਨੂੰ ਤਾਰ-ਤਾਰ ਕਰਨ ਵਾਸਤੇ ਇਹੋ ਜਿਹੀਆਂ ਘਟਨਾਵਾਂ ਕੀਤੀਆਂ ਜਾਂਦੀਆਂ ਨੇ, ਤਾਂ ਜੋ ਹਿੰਦੂ ਸਿੱਖ ਏਕਤਾ ਨੂੰ ਤੋੜਿਆ ਜਾ ਸਕੇ। ਇਹੋ ਜਿਹੀਆਂ ਘਟਨਾਵਾਂ ਕੋਈ ਸਿੱਖ ਪਰਿਵਾਰ ਦੇ ਵਿੱਚੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੇਵਾ ਇਨਸਾਨ ਹੈ, ਉਹ ਕਦੇ ਵੀ ਨਹੀਂ ਕਰ ਸਕਦਾ, ਕਿਉਂਕਿ ਹਿੰਦੂ ਆਪਣੇ ਪਰਿਵਾਰ ਦਾ ਜੇਠਾ ਪੁੱਤਰ, ਪਹਿਲਾ ਬੇਟਾ ਸਿੱਖ ਬਣਾਉਂਦੇ ਸਨ। ਤਾਂ ਸਾਡਾ 9 ਮਾਸ ਦਾ ਰਿਸ਼ਤਾ ਹੈ। ਤੇ ਜੇ ਕੋਈ ਵੀ ਹਜੇ ਪੁਲਿਸ ਨੇ ਆਪਦੀ ਇਨਵੈਸਟੀਗੇਸ਼ਨ ਦੇ ਵਿੱਚ ਰਿਵੀਲ ਨਹੀਂ ਕੀਤਾ, ਦੱਸਿਆ ਨਹੀਂ ਵੀ ਜਿਨ੍ਹਾਂ ਨੇ ਹੱਤਿਆ ਕੀਤੀ ਹੈ ਉਹ ਕਿਸ ਸੰਗਠਨ ਦੇ ਨਾਲ ਸੰਦਰਭ ਰੱਖਦੇ ਨੇ, ਸੰਬੰਧ ਰੱਖਦੇ ਨੇ, ਪਰ ਇਹ ਗੱਲ ਜ਼ਰੂਰ ਹੈ ਕਿ ਇਹੋ ਜਿਹੀਆਂ ਘਟਨਾਵਾਂ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਭਾਰਤ ਤੇ ਵਿਸ਼ੇਸ਼ ਕਰ ਪੰਜਾਬ ਨੂੰ ਮਗਰ ਸਿੱਟਣ ਕਰਕੇ ਕੀਤੀਆਂ ਜਾਂਦੀਆਂ ਹਨ। ਅਸੀਂ ਵਿਸ਼ਵ ਹਿੰਦੂ ਪਰਿਸ਼ਦ ਦੇ ਕਾਰਜਕਰਤਾ ਪੂਰੇ ਭਾਰਤ ਦੇ ਵਿੱਚ ਰੋਸ ਦੀ ਲਹਿਰ ਦਾ ਪ੍ਰਗਟਾਵਾ ਕਰ ਰਹੇ ਹਾਂ ਅਤੇ ਅਸੀਂ ਕੱਲ੍ਹ ਵਾਲੀ ਘਿਨਾਉਣੀ ਹਰਕਤ ਦਾ ਪੂਰੇ ਜ਼ੋਰ ਸ਼ਬਦਾਂ ਦੇ ਵਿੱਚ ਵਿਰੋਧ ਕਰਨ ਦੇ ਨਾਲ ਖੰਡਨ ਕਰਦੇ ਹਾਂ। ਅਸੀਂ ਨਾਲ ਹੀ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਆਪਣੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਾਂਭੇ। ਜਿਹੜੇ ਵਾਅਦੇ ਕਰਕੇ ਸਮਾਜ ਤੋਂ ਇਹੋ ਜਿਹੀ ਸਰਕਾਰ ਨੇ ਵੋਟਾਂ ਲਿੱਤੀਆਂ ਸਨ, ਅੱਜ ਪਤਾ ਲੱਗ ਰਿਹਾ ਹੈ ਕਾਨੂੰਨ ਵਿਵਸਥਾ ਤਾਰ-ਤਾਰ ਹੋ ਗਈ ਹੈ ਤੇ ਇਹ ਦੱਸਦੀ ਹੈ ਕਿ ਇਹਨਾਂ ਦੇ ਵਾਅਦੇ ਝੂਠੇ ਸਨ। ਕੋਈ ਬੰਦਾ ਦਿਨ ਦਿਹਾੜੇ ਬਾਜ਼ਾਰ ਦੇ ਵਿੱਚ ਆ ਕੇ ਇੱਕ ਉਸ ਸਮਾਜ ਦੇ ਪ੍ਰੋਮੀਨੈਂਟ ਬੰਦੇ ਦੀ ਗੋਲੀਆਂ ਮਾਰ ਕੇ ਹੱਤਿਆ ਕਰਕੇ ਇੱਕ ਸਕੂਟਰੀ ਤੇ ਉੱਥੋਂ ਭੱਜ ਜਾਵੇ, ਤਾਂ ਇੰਨਾ ਸਾਡਾ ਪੁਲਿਸ ਪ੍ਰਸ਼ਾਸਨ, ਸੀਆਈਡੀ ਤੇ ਹੋਰ ਅਮਲਾ ਉੱਥੇ ਕੀ ਕਰ ਰਿਹਾ ਸੀ? ਤੇ ਅੱਜ 24 ਘੰਟਿਆਂ ਤੋਂ ਵੱਧ ਹੋ ਚੁੱਕੇ ਨੇ ਤੇ ਸੀਸੀਟੀਵੀ ਫੁਟੇਜ ਆਉਣ ਤੋਂ ਬਾਅਦ ਵੀ ਕੇਵਲ ਪੰਜਾਬ ਸਰਕਾਰ ਇਹੀ ਦੱਸ ਰਹੀ ਹੈ ਕਿ ਉਹ ਜਿਹੜਾ ਨੰਬਰ ਸਕੂਟਰੀ ਤੇ ਲੱਗਿਆ ਉਹ ਫਰਜ਼ੀ ਹੈ, ਅਸੀਂ ਜਾਂਚ ਕਰ ਰਹੇ ਹਾਂ। ਇਸ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ the situation ਨੂੰ ਲੈ ਕੇ ਗੰਭੀਰ ਨਹੀਂ ਹੈ ਜਾਂ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਦੂਜੀ ਗੱਲ, ਅਸੀਂ ਪੰਜਾਬ ਸਰਕਾਰ ਤੋਂ ਤੇ ਗਵਰਨਰ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਟਾਸਕ ਫੋਰਸ ਬਣਾ ਕੇ ਤੁਰੰਤ ਰੂਪ ਦੇ ਵਿੱਚ ਅਗਲੇ 24 ਘੰਟਿਆਂ ਦੇ ਵਿੱਚ ਇਹਨਾਂ ਹਤਿਆਰੇ ਪਾਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ, ਉਹਨਾਂ ਨੂੰ ਬਣਦੀ ਉਹਨਾਂ ਦੇ ਜ਼ੁਲਮ ਦੀ ਸਜ਼ਾ ਦਿੱਤੀ ਜਾਵੇ। ਨਾਲ ਹੀ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਵਿਕਾਸ ਪ੍ਰਭਾਕਰ ਉਰਫ ਵਿਕਾਸ ਬੱਗਾ ਜੀ ਦੀ ਧਰਮ ਪਤਨੀ ਹੈ, ਉਸ ਨੂੰ ਤੁਰੰਤ ਰੂਪ ਦੇ ਵਿੱਚ ਸਰਕਾਰੀ ਨੌਕਰੀ ਦਿੱਤੀ ਜਾਵੇ ਅਤੇ 1 ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਵੀਰੋ, ਇਹ ਗੱਲਾਂ ਕੇਵਲ ਤੇ ਕੇਵਲ ਇੱਕ ਜ਼ਖਮ ਤੇ ਮਰ੍ਹਮ ਲਗਾਉਣ ਮਾਤਰ ਨੇ, ਜ਼ਖਮ ਭਰਿਆ ਨਹੀਂ ਜਾ ਸਕਦਾ। ਜੋ ਉਸ ਪਰਿਵਾਰ ਨੂੰ ਘਾਟਾ ਪਿਆ ਹੈ ਜਾਂ ਸਾਡੇ ਪੰਜਾਬ ਦੇ ਹਿੰਦੂ ਸਮਾਜ ਨੂੰ ਘਾਟਾ ਪਿਆ ਹੈ ਜਾਂ ਜੋ ਵਿਸ਼ਵ ਹਿੰਦੂ ਪਰਿਸ਼ਦ ਨੂੰ ਘਾਟਾ ਪਿਆ ਹੈ, ਉਹ ਕੋਈ ਮੁਆਵਜ਼ੇ ਤੇ ਨੌਕਰੀਆਂ ਦੇ ਨਾਲ ਪੂਰਾ ਨਹੀਂ ਹੋ ਸਕਦਾ। ਇਹ ਤਾਂ ਸਿਰਫ ਇੱਕ ਮਰ੍ਹਮ ਲਾਉਣ ਦਾ ਕੰਮ ਕੀਤਾ ਜਾ ਸਕਦਾ ਹੈ ਤਾਂ ਜੋ ਉਸ ਪਰਿਵਾਰ ਦੀ, ਕਿਉਂਕਿ ਵਿਕਾਸ ਪ੍ਰਭਾਕਰ ਦੇ ਦੋ ਛੋਟੀਆਂ ਬੱਚੀਆਂ ਹਨ ਤੇ ਉਹਨਾਂ ਦਾ ਪਾਲਣ ਪੋਸ਼ਣ, ਉਹਨਾਂ ਦਾ ਪਹਾੜ ਜਿੱਡਾ ਜੀਵਨ ਸਾਰਾ ਅੱਗੇ ਸਾਹਮਣੇ ਪਿਆ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਤੁਰੰਤ ਰੂਪ ਦੇ ਵਿੱਚ ਕੱਲ੍ਹ ਦੀ ਤਰੀਕ ਦੇ ਵਿੱਚ ਸੋਮਵਾਰ ਉਹਨਾਂ ਦੀ ਸਰਕਾਰੀ ਨੌਕਰੀ ਦਾ ਐਲਾਨ ਤੇ 1 ਕਰੋੜ ਰੁਪਏ ਮੁਆਵਜ਼ੇ ਦਾ ਐਲਾਨ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਅਲਟੀਮੇਟ ਟਾਈਮ ਦੇਣਾ ਚਾਹੀਦਾ ਹੈ। ਤੇ ਜੇ ਇਹੋ ਜਿਹਾ ਟਾਈਮ ਨਾ ਦਿੱਤਾ, ਪੰਜਾਬ ਸਰਕਾਰ ਕੋਈ ਹਰਕਤ 'ਚ ਨਾ ਆਈ, ਤਾਂ ਅੱਜ ਵੀ ਅਸੀਂ ਬਠਿੰਡੇ ਵਿਖੇ ਡਾਕਟਰ ਸ਼ਾਮ ਲਾਲ ਠਕੁਰਾਲ ਜੀ, ਵਿਭਾਗ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ ਬਠਿੰਡਾ ਵਿਭਾਗ, ਨਗਰ ਅਧਿਅਕਸ਼ ਗਣੇਸ਼ ਦੱਤ ਸ਼ਰਮਾ ਜੀ, ਬਜਰੰਗ ਦਲ ਤੋਂ ਅਰੋੜਾ ਜੀ ਤੇ ਸਾਡੇ ਨਾਲ ਬੰਸਲ ਜੀ ਜੋ ਸਹਿ ਮੰਤਰੀ ਵਿਸ਼ਵ ਹਿੰਦੂ ਪਰਿਸ਼ਦ ਬਠਿੰਡਾ ਦੇ ਹਨ, ਅਸੀਂ ਸਾਰਿਆਂ ਨੇ ਅੱਜ ਇਹ ਵਿਚਾਰ ਕੀਤਾ ਹੈ ਤੇ ਸਾਨੂੰ ਪੂਰੇ ਪੰਜਾਬ ਦੇ ਵਿੱਚੋਂ ਤੇ ਭਾਰਤ ਦੇ ਵਿੱਚੋਂ ਫੋਨ ਆ ਰਹੇ ਹਨ ਕਿ ਇਸ ਘਟਨਾ ਦੀ ਨਿੰਦਿਆ ਪੂਰੇ ਭਾਰਤ ਦੇ ਵਿੱਚ ਕੱਲ੍ਹ ਨੂੰ ਕੀਤੀ ਜਾਏਗੀ ਤੇ ਕੱਲ੍ਹ ਨੂੰ ਪੰਜਾਬ 11 ਵਜੇ ਤੋਂ ਲੈ ਕੇ 1 ਵਜੇ ਤੱਕ ਰੋਸ ਮੁਜ਼ਾਹਰੇ ਵਜੋਂ ਬੰਦ ਰੱਖਿਆ ਜਾਏਗਾ। ਤੇ ਜੇ ਆਪਣੀ ਪੰਜਾਬ ਸਰਕਾਰ ਨੇ ਛੇਤੀ ਇਹ ਜ਼ਾਲਮ ਗ੍ਰਿਫਤਾਰ ਨਾ ਕੀਤੇ ਤਾਂ ਪੰਜਾਬ ਸਰਕਾਰ ਦੇ ਖਿਲਾਫ ਫਿਰ ਅਗਲੀ ਕਾਰਵਾਈ ਪੂਰੇ ਜ਼ੋਰ ਤੇ ਹੋਏਗੀ। ਤੇ ਨਾਲ ਹੀ ਪੂਰੇ ਸਮਾਜ ਨੂੰ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਪੰਜਾਬ ਪ੍ਰਾਂਤ ਅਤੇ ਵਿਸ਼ਵ ਹਿੰਦੂ ਪਰਿਸ਼ਦ ਹਿੰਦੁਸਤਾਨ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਆਪਾਂ ਸਮਾਜ ਦੇ ਵਿੱਚ ਭਾਈਚਾਰਾ ਬਣਾਈ ਰੱਖੀਏ ਤੇ ਗਾਹਾਂ ਨੂੰ ਵੀ ਕੋਈ ਪਾਪੀ ਦੀ ਜੇ ਕੋਈ ਸਾਨੂੰ ਬਿੜਕ ਆਉਂਦੀ ਹੈ, ਜੋ ਇਹੋ ਜਿਹੀ ਘਟਨਾ ਕਰ ਸਕਦਾ ਹੈ, ਉਹਦੀ ਸੂਚਨਾ ਪਹਿਲਾਂ ਹੀ ਪ੍ਰਸ਼ਾਸਨ ਜਾਂ ਪੁਲਿਸ ਨੂੰ ਦਈਏ।
ਦਿਨ ਦਿਹਾੜੇ ਕਤਲ ਹੋ ਰਹੇ ਹੈਗੇ ਜੀ, ਫਿਰੌਤੀਆਂ ਮੰਗੀਆਂ ਜਾ ਰਹੀਆਂ ਹੈ, ਔਰਤਾਂ ਨੂੰ ਨਗਨ ਕੀਤਾ ਜਾਂਦਾ, ਕਿਸ ਤਰ੍ਹਾਂ ਦੇਖਦੇ ਹੋ ਕਾਨੂੰਨ ਵਿਵਸਥਾ ਜੀ?
ਦੇਖੋ ਜੀ, ਇੱਥੇ ਮੈਂ ਪੰਜਾਬ ਦੇ ਸਾਰੇ ਵਸਿੰਦਿਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਆ ਵੋਟਾਂ ਆ ਗਈਆਂ, ਤੁਸੀਂ ਖੜੇ ਹੋ ਕੇ ਲੀਡਰਾਂ ਤੋਂ ਕਿਉਂ ਨਹੀਂ ਪੁੱਛਦੇ ਕਿ ਇਹ ਕੇਵਲ ਸਾਡੇ ਵਰਗੇ ਸਮਾਜ ਸੇਵੀਆਂ ਦਾ ਹੀ ਕੰਮ ਹੈ? ਕਿ ਇਹ ਵਿਸ਼ਵ ਹਿੰਦੂ ਪਰਿਸ਼ਦ ਹੀ ਇਕੱਲਾ ਕੰਮ ਕਰੇਗਾ? ਵੀ ਲੋਕਾਂ ਨੂੰ ਜਾਗਰੂਕ ਕਰਦੇ ਕਰਦੇ ਅੱਜ ਸਾਨੂੰ 1964 ਤੋਂ ਲੈ ਕੇ ਅੱਜ ਤੁਸੀਂ ਦੇਖ ਲਓ 60 ਸਾਲ ਵਾਂਗੂ ਹੋਣ ਨੂੰ ਆ ਗਏ। ਵੀ ਜਾਗਰੂਕ ਹੋਵੋ, ਇਹੋ ਜਿਹੇ ਜਿਹੜੇ ਤੁਹਾਡੇ ਲੀਡਰ ਤੁਹਾਡੇ ਤੋਂ ਵੋਟਾਂ ਲੈ ਜਾਂਦੇ ਹਨ ਤੇ ਮੁੜ ਕੇ ਲਾਅ ਐਂਡ ਆਰਡਰ the situation ਨੂੰ ਨਹੀਂ ਸਾਂਭ ਸਕਦੇ, ਇਹੋ ਜਿਹੇ ਸਰਕਾਰ ਤੇ ਇਹੋ ਜਿਹੇ ਲੀਡਰਾਂ ਨੂੰ ਦਰਕਿਨਾਰ ਕੀਤਾ ਜਾਵੇ। ਇਸ ਵੇਲੇ ਪੰਜਾਬ ਸਰਕਾਰ ਪੂਰਨ ਤੌਰ ਤੇ ਫੇਲ ਮੰਨੀ ਜਾ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵਿੱਚ ਸ਼ਰੇਆਮ ਫਿਰੌਤੀਆਂ ਤੇ ਹੱਤਿਆਵਾਂ ਹੋ ਰਹੀਆਂ ਨੇ।
ਵਿਸਾਖੀ ਦੇ ਸ਼ੁਭ ਦਿਹਾੜੇ ਵਾਲੇ ਦਿਨ ਵਿਕਾਸ ਉਰਫ ਬੱਗਾ, ਇਹਦੇ ਜਿਹੜਾ ਮਰਡਰ ਹੋਇਆ ਹੈਗਾ, ਜਿਹੜਾ ਕਤਲ ਹੋਇਆ ਹੈਗਾ, ਉਹ ਬੜੀ ਮੰਦਭਾਗੀ ਘਟਨਾ ਹੈ। ਇਹ ਕਤਲੇਆਮ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਵੱਧ ਗਿਆ ਹੈ। ਆਪਣੇ ਨੇੜੇ ਹੀ ਮਾਨਸਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਹੋਰ ਇਹੋ ਜਿਹੇ ਕਈ ਕਤਲ ਹੋਏ ਹੈਗੇ ਜਿਹਨਾਂ ਦੀ ਲਿਸਟ ਬਹੁਤ ਲੰਬੀ ਹੈ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ 1 ਕਰੋੜ ਰੁਪਇਆ ਉਸ ਪਰਿਵਾਰ ਨੂੰ ਦਿੱਤਾ ਜਾਵੇ, ਵਿਕਾਸ ਦੇ ਪਰਿਵਾਰ ਨੂੰ 1 ਕਰੋੜ ਦਿੱਤਾ ਜਾਵੇ, ਉਹਦੀ ਘਰ ਵਾਲੀ ਨੂੰ ਨੌਕਰੀ ਦਿੱਤੀ ਜਾਵੇ ਕਿ ਉਹਦੀ ਦੋ ਲੜਕੀਆਂ ਲੜਕੀ ਹੈਗੀਆਂ, ਲੜਕਾ ਉਹਦਾ ਕੋਈ ਨਹੀਂ ਹੈਗਾ। 36 ਸਾਲ ਦੇ ਮਤਲਬ ਉਹਦੀ ਉਮਰ ਸੀ। ਔਰ ਸਾਡਾ ਜੇ ਨਹੀਂ ਹੋਇਆ ਤਾਂ ਅਸੀਂ ਰੇਲ ਰੋਕਾਂਗੇ, ਮੁਜ਼ਾਹਰੇ ਕਰਾਂਗੇ, ਧਰਨੇ ਵੀ ਦੇਵਾਂਗੇ। ਪੰਜਾਬ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਹੋ ਚੁੱਕੀ ਹੈ। ਇਹ ਸਾਡਾ ਚੀਫ ਮਿਨਿਸਟਰ ਕਦੇ ਅਸਾਮ 'ਚ ਜਾ ਰਿਹਾ, ਕਦੇ ਮਹਾਰਾਸ਼ਟਰ ਜਾ ਰਿਹਾ, ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਕਰ ਰਿਹਾ ਹੈਗਾ, ਬਿਲਕੁਲ ਫੇਲ ਹੈ। ਮਿਨਿਸਟਰ ਵੀ ਆਪਣੇ ਆਪਣੇ ਕੰਮਾਂ 'ਚ ਜੁੜੇ ਹੋਏ ਹੈਗੇ। ਮਿਨਿਸਟਰ ਨੂੰ ਚਾਰਜ ਦੇ ਦਿੱਤਾ ਵੀ ਤੁਸੀਂ ਆਪਣੇ ਐਮਪੀ ਬਣੋ, ਉਹ ਐਮਪੀ ਦੇ ਚੱਕਰ 'ਚ ਫਿਰਦੇ ਆ।
ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕੀ ਹੈ। ਸਾਡੀ ਇਹ ਮੰਗ ਹੈ, ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ ਇੱਥੇ ਤੁਰੰਤ। ਰਾਸ਼ਟਰਪਤੀ ਰਾਜ ਦੀ ਲੋੜ ਹੈਗੀ ਇਸ ਟਾਈਮ ਜੋ ਹਾਲਾਤ ਬਣ ਰਹੇ ਹੈ। ਪੰਜਾਬ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ, ਚਾਹੇ 92 ਐਮਐਲਏ ਉਹਨਾਂ ਕੋਲ, 92 ਹੀ ਕੁਝ ਨਹੀਂ ਕਰ ਰਹੇ। ਇਹਨਾਂ ਦੇ ਵੱਸ 'ਚ ਹੈ ਹੀ ਨਹੀਂ, ਸਰਕਾਰ ਚਲਾਉਣਾ ਇਹਨੂੰ ਆਉਂਦਾ ਹੀ ਨਹੀਂ ਹੈਗਾ। ਬਿਲਕੁਲ ਬੁਰੀ ਤਰ੍ਹਾਂ ਫੇਲ ਹੋਈ। ਇਸ ਤੋਂ ਪਹਿਲੇ ਪਹਿਲੀ ਸਰਕਾਰਾਂ ਇਹਨਾਂ ਤੋਂ ਲੱਖ ਦਰਜੇ ਚੰਗੀ ਸੀਗੀਆਂ, ਘੱਟੋ ਘੱਟ ਇਸ ਟਾਈਪ ਦੇ ਕੰਮ ਨਹੀਂ ਹੁੰਦੇ ਸੀਗੇ। ਵੀ ਦੁਕਾਨ ਤੇ ਬੈਠੇ ਬੰਦੇ ਨੂੰ ਮਾਰਦੇ, ਇਹਨਾਂ ਨੂੰ ਪਤਾ ਨਹੀਂ ਲੱਗਿਆ ਅਜੇ ਤੱਕ। ਅਜੇ ਤੱਕ 24 ਘੰਟੇ ਹੋਣ ਤੋਂ ਬਾਅਦ ਅਜੇ ਤੱਕ ਇੱਕ ਬੰਦਾ ਨਹੀਂ ਫੜਿਆ ਗਿਆ। ਇਹਨਾਂ ਨੂੰ ਇਹ ਨਹੀਂ ਪਤਾ ਕਿਸ ਨੇ ਕਤਲ ਕੀਤਾ ਹੈਗਾ। ਧੰਨਵਾਦ।
ਅੱਛਾ, ਕੀ ਕਿਹਾ ਗਿਆ ਸੀ, ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਆਰੋਪੀ।
ਪੋਸਟਮਾਰਟਮ ਉੱਥੋਂ ਦੇ ਜਿਹੜੀ ਵਿਸ਼ਵ ਹਿੰਦੂ ਪਰਿਸ਼ਦ ਹੈ, ਉਹਨਾਂ ਨੇ ਉਸ ਟਾਈਮ ਤੱਕ ਪੋਸਟਮਾਰਟਮ ਨਹੀਂ ਹੋਣ ਦੇਣਾ ਜਦੋਂ ਤੱਕ ਉਹਦਾ ਬੰਦੇ ਨਹੀਂ ਫੜੇ ਜਾਂਦੇ ਜਿਨ੍ਹਾਂ ਨੇ ਕਤਲ ਕੀਤਾ ਹੈਗਾ। ਇਹ ਬਹੁਤ ਮਾੜੀ ਘਟਨਾ ਹੈਗੀ ਹੈ। ਵਿਸ਼ਵ ਹਿੰਦੂ ਪਰਿਸ਼ਦ ਹਿੰਦੂ ਸਿੱਖ ਏਕਤਾ ਵਾਸਤੇ 1964 ਤੋਂ ਸੰਘਰਸ਼ ਕਰ ਰਹੀ ਹੈਗੀ ਹੈ। ਮਾਸਟਰ ਤਾਰਾ ਸਿੰਘ ਵੀ ਸਾਡੇ ਮੈਂਬਰ ਸੀਗੇ ਉਸ ਟਾਈਮ, ਉਹਨੇ ਵੀ, ਨਾਮਧਾਰੀ ਸੰਤ ਸੀਗੇ, ਉਹ ਵੀ ਗਏ ਸੀਗੇ ਉੱਥੇ।
ਕੀ ਇਹਨਾਂ ਨੂੰ, ਵਿਕਾਸ ਜੀ ਨੂੰ ਕੋਈ ਧਮਕੀ ਵਗੈਰਾ ਆਈ ਸੀ ਪਹਿਲਾਂ?
ਇਸ ਬਾਰੇ ਅਜੇ ਤੱਕ ਕੋਈ ਮਤਲਬ ਹੈ ਨਹੀਂ ਇਹਦੇ 'ਚ, ਉਹਨੂੰ ਕੋਈ ਧਮਕੀ ਨਹੀਂ ਆਈ।
ਕੋਈ ਫਿਰ ਕੋਈ ਇਹਨਾਂ ਦਾ ਰੰਜਿਸ਼
ਨਹੀਂ, ਕੋਈ ਧਮਕੀ ਹੁੰਦੀ ਅਗਲਾ ਫਿਰ ਪਹਿਲੇ ਗਨਮੈਨ ਮੰਗਦਾ ਅਗਲਾ। ਜੇ ਧਮਕੀ ਦਿੱਤੀ ਹੁੰਦੀ, ਅਗਲਾ ਪੁਲਿਸ ਨੂੰ ਰਿਪੋਰਟ ਕਰਦਾ ਵੀ ਮੈਨੂੰ ਧਮਕੀ ਆਈ ਹੈ, ਮੈਨੂੰ ਗਨਮੈਨ ਦਿਓ, ਕੋਈ ਸਿਕਿਉਰਿਟੀ ਦਿਓ।
ਨਹੀਂ, ਤੁਸੀਂ ਇਹ ਵੀ ਪਤਾ ਕੀਤਾ ਹੋਊ ਵੀ ਕੋਈ ਰੰਜਿਸ਼ ਵੀ ਹੋਵੇ ਕਿ ਪਰਿਵਾਰ ਦੀ ਕਿਸੇ ਨਾਲ?
ਅਸੀਂ ਪਤਾ ਕੀਤਾ ਹੈਗਾ, ਫੋਨ ਕਰਕੇ ਪਤਾ ਕੀਤਾ, ਕੋਈ ਰੰਜਿਸ਼ ਨਹੀਂ ਸੀ ਉਹਦੀ।
ਧੰਨਵਾਦ।
ਅਜੇ ਤੱਕ ਤਾਂ ਸਾਨੂੰ ਜੋ ਮਿਲਿਆ, ਬਾਅਦ ਚ ਕੋਈ ਪਤਾ ਲੱਗੇ, ਕਹਿ ਨਹੀਂ ਸਕਦੇ।